और क्या, ये बंदा जो कुछ गलती चाहे जो मर्जी इसको मत बता।
ਹੈ ਨਾ, ਇਹੀ ਸੋਲਿਊਸ਼ਨ ਹੈ।
ਚਲੋ ਆਪਾਂ ਉਹ ਆਪਾਂ ਨੂੰ ਪਹਿਲਾਂ ਵੀ ਚਲੋ ਆਪਣਾ ਕੋਆਪਰੇਟ ਤਾਂ ਕਰ ਹੀ ਰਹੇ।
ਨਾ, ਨਹੀਂ, ਵਧੀਆ ਕਰ ਰਹੇ ਨੇ ਕੋਆਪਰੇਟ, ਤੇ ਦੇਖਦਾ ਹੁਣ ਆਪਾਂ ਡੀ ਸੀ ਸਰ ਨੂੰ ਮਿਲ ਕੇ ਵੀ ਸਮਾਰਟ ਸਿਟੀ ਦੇ ਅੰਦਰ ਜਲਦੀ ਤੋਂ ਜਲਦੀ, ਪਹਿਲੇ, ਮਤਲਬ ਉਸ ਤੋਂ ਪਹਿਲੇ ਹੀ ਕਰਵਾ ਲਾਂਗੇ।
ਸਰ ਤਾਂ ਮੈਨੂੰ ਪਤਾ ਪੋਜ਼ਿਟਿਵ ਹੀ।
ਹਾਂ, ਡੀ ਸੀ ਸਰ ਤਾਂ ਬਹੁਤ ਪੋਜ਼ਿਟਿਵ ਨੇ। ਜਿਮ ਲਈ ਤਾਂ ਤੁਹਾਨੂੰ ਦੱਸਿਆ ਨਾ, ਅੱਜ ਹੀ ਕਹਿ ਰਹੇ ਸੀਗੇ ਕਿ ਜਿਮ ਬਣਾਉਣ ਲਈ ਤਿਆਰ ਨੇ, ਇੱਕ ਦੋ ਦੋ ਮਹੀਨੇ ਚ ਉਹਨਾਂ ਨੇ ਕਰ ਦੇਣਾ, ਉਸ ਤੋਂ ਬਾਅਦ ਨੈਕਸਟ ਆਪਾਂ ਟਰੈਕ ਹੀ ਕਰ ਲਾਂਗੇ।
ਵਧੀਆ ਵਧੀਆ। ਹਾਂਜੀ ਹਾਂਜੀ। ਵਧੀਆ ਗੱਲ ਹੈ। ਮੈਂ ਇੰਟਰਵਿਊ ਦੇ ਕੇ ਪਹਿਲਾਂ ਮੈਂ ਕਰਦਾ ਹਾਂ, ਮੈਂ ਗੱਲ ਕਰ ਲੈਂਦਾ।
ਕੀ ਕੀ ਕਾਰਨ ਹੈ, ਕਿਹੋ ਦੀ ਗੱਲ?
ਸਰ, ਇਹ ਜਦ ਆਪਣਾ ਦਿਲਜੀਤ ਦਾ ਸ਼ੋਅ ਸੀ ਇਕੱਤੀ ਤਰੀਕ ਨੂੰ, ਉਸ ਤੋਂ ਪੰਜ ਸੱਤ ਦਿਨ ਪਹਿਲੇ ਆਪਣੇ ਮਲਟੀਪਰਪਸ ਸਾਈਟ 'ਤੇ ਉੱਥੇ ਜਿਹੜਾ ਵਾਰਮਅੱਪ ਟਰੈਕ ਹੈ, ਉੱਥੇ ਟਿਕਟਸ ਦੀ ਡਿਸਟਰੀਬਿਊਸ਼ਨ ਲਈ ਕਿਹਾ ਗਿਆ ਸੀਗਾ ਸਾਨੂੰ, ਅਤੇ ਉੱਥੇ ਜਿਸ ਦੇ ਵਿੱਚ ਕਾਫੀ ਜ਼ਿਆਦਾ ਤਾਦਾਦ 'ਚ ਜਿਨ੍ਹਾਂ ਨੇ ਵੀ ਇਕੱਤੀ ਤਰੀਕ ਨੂੰ ਫੰਕਸ਼ਨ ਅਟੈਂਡ ਕਰਨਾ ਸੀ, ਉਹ ਸਾਰਿਆਂ ਨੇ ਉੱਥੋਂ ਟਿਕਟਾਂ ਲੈਣੀਆਂ ਸੀ ਅਤੇ ਉਸ ਤੋਂ ਬਾਅਦ ਉਹ ਇਕੱਤੀ ਤਰੀਕ ਨੂੰ ਫੰਕਸ਼ਨ ਅਟੈਂਡ ਕਰ ਸਕਦੇ ਸੀਗੇ। ਅਤੇ ਇਸ ਦੇ ਵਿੱਚ ਸਾਡਾ ਇੱਕ ਜਿਹੜੇ ਜਿੱਥੇ ਆਪਣੇ ਮਲਟੀਪਰਪਜ਼ ਸਾਈਡ 'ਚ ਉੱਥੇ ਵਾਰਮਅੱਪ ਟਰੈਕ ਹੈ, ਉੱਥੇ ਵਾਰਮਅੱਪ ਟਰੈਕ ਦੇ ਵਿੱਚ ਕਾਫੀ ਬੱਚੇ ਜਿਵੇਂ ਸਾਡੇ ਜਿਮਨਾਸਟਿਕ ਦੇ, ਜੂਡੋ ਦੇ ਉੱਥੇ ਪ੍ਰੈਕਟਿਸ ਕਰਦੇ ਰਹਿੰਦੇ ਨੇ, ਅਤੇ ਉੱਥੇ ਵਿੱਚ ਵਿਚਾਲੇ ਇੱਕ ਛੋਟਾ ਜਿਹਾ ਸਾਡਾ ਆਪਣਾ ਵਿਚਾਲੇ ਆਪਣੇ ਪੈਚ ਜਿਹਾ ਬਣ ਗਿਆ, ਜਿਸ ਦੇ ਵਿੱਚੋਂ ਕਰਕੇ ਉਹ ਬੱਚਿਆਂ ਨੂੰ ਦਿੱਕਤ ਆ ਰਹੀ ਹੈ ਪ੍ਰੈਕਟਿਸ ਵਾਰਮਅੱਪ ਕਰਨ 'ਚ, ਉਹਨਾਂ ਦੀ ਫਿਟਨੈਸ ਫੁਟਨੈਸ 'ਚ, ਕਿਉਂਕਿ ਉਹ ਟਰੈਕ ਹੀ 'ਤੇ ਹੀ ਉਹ ਕਾਫੀ ਪ੍ਰੈਕਟਿਸ ਕਰਦੇ ਹੁੰਦੇ ਨੇ ਉੱਧਰਲੀ ਸਾਈਡ, ਕਿਉਂਕਿ ਉਹ ਵਾਲੇ ਬੱਚੇ ਇੱਧਰ ਨਹੀਂ ਆ ਸਕਦੇ, ਇਸ ਕਰਕੇ ਉਹਨਾਂ ਨੂੰ ਉਸੀ ਟਰੈਕ 'ਤੇ ਮੋਸਟਲੀ ਪ੍ਰੈਕਟਿਸ ਕਰਨੀ ਪੈਂਦੀ ਹੈ।
ਹੂੰ ਹੂੰ ਦਿੱਕਤ। ਅੱਛਾ ਸਰ, ਜੇਕਰ ਗੱਲ ਕਰੀਏ ਇਹ ਖਰਾਬ ਕਿੱਦਾਂ ਹੋਇਆ, ਕਿੱਦਾਂ ਇਹ ਮਤਲਬ?
ਸਰ, ਇਹ ਖਰਾਬ ਮੋਸਟਲੀ ਜਿਵੇਂ ਦੋ ਤਿੰਨ ਦਿਨ ਪਹਿਲੇ ਜਾਂ ਇਕੱਤੀ ਤਰੀਕ ਤੋਂ ਜੋ ਵੀ ਆਪਣੇ ਕਰਮਚਾਰੀ ਉੱਥੇ ਸੀਗੇ ਜਿਹੜੇ ਟਿਕਟ ਡਿਸਟਰੀਬਿਊਟ ਕਰ ਰਹੇ ਸੀ, ਉਹ ਮੇ ਬੀ ਰਾਤੀ ਬੈਠੇ ਹੋਣੇ, ਤਾਂ ਉੱਥੇ ਅੱਗ ਉੱਗ ਬਾਲੀ ਗਈ ਹੈ, ਜੋ ਉਹਦੇ ਨਿਸ਼ਾਨ ਮਿਲੇ ਨੇ।
ਹੂੰ ਹੂੰ ਅੱਛਾ ਜੀ, ਹੂੰ, ਠੰਡ ਕਰਕੇ।
ਹਾਂਜੀ, ਠੰਡ ਕਰਕੇ, ਅਤੇ ਉਹ ਅੱਗ ਟਰੈਕ ਥੋੜ੍ਹਾ ਜਿਹਾ ਜਲ ਗਿਆ, ਜਿਸ ਦੇ ਨਾਲ ਉਹ ਪੈਚ ਪੈ ਗਿਆ, ਉਹ ਉਹਦੇ ਨਿਸ਼ਾਨ ਆਪਾਂ ਨੂੰ ਉੱਥੇ ਫਿਰ ਪਤਾ ਚੱਲੇ ਨੇ ਬਾਅਦ 'ਚ।
ਹੂੰ ਹੂੰ ਨੁਕਸਾਨ ਤਾਂ ਹੈ ਜੀ?
ਹਾਂਜੀ, ਨੁਕਸਾਨ ਸਰ ਆਪਣਾ ਪੈਚ ਮਤਲਬ ਤੁਸੀਂ ਲੈ ਲਓ ਇੱਕ ਆਪਣੇ ਨੁਕਸਾਨ ਆਪਣਾ ਜਿਵੇਂ ਥੋੜ੍ਹਾ ਜਿਹਾ ਨੁਕਸਾਨ ਹੋਇਆ, ਜਿਵੇਂ ਦੋ ਕੁ ਫਿੱਟ ਦਾ ਨੁਕਸਾਨ ਹੋਇਆ।
ਨੁਕਸਾਨ? ਹੂੰ ਹੂੰ ਅੱਛਾ, ਤੇ ਪ੍ਰਸ਼ਾਸਨ ਨੂੰ ਕੋਈ ਅ, ਗੱਲਬਾਤ ਦ- ਦੱਸੀ ਇਸ ਸੰਬੰਧੀ ਜਿਵੇਂ ਦੱਸਿਆ?
ਹਾਂਜੀ, ਅਤੇ ਹਾਂਜੀ ਸਰ, ਆਪਾਂ ਦੱਸੀ ਹੈ ਸਰ ਉਹਨਾਂ ਨੂੰ, ਉਹਨਾਂ ਨੇ ਆਸ਼ਵਾਸਨ ਦਿਲਾਇਆ, ਕਿਉਂਕਿ ਇਹ ਜਿਹੜਾ ਸਾਡਾ ਆਪਣਾ ਜਿਹੜਾ ਵਾਰਮਅੱਪ ਟਰੈਕ ਹੈਗਾ, ਇਹ ਆਪਣਾ ਸਮਾਰਟ।
ਦਿੱਕਤ ਸਰ ਇੱਦਾਂ ਵੀ ਉਹ ਸਾਡਾ ਵਾਰਮਅੱਪ ਟਰੈਕ ਹੈ, ਜਿੱਦਾਂ ਡੀ ਐਸ ਓ ਸਾਹਿਬ ਨੇ ਦੱਸਿਆ, ਉਹ ਵਾਰਮਅੱਪ ਟਰੈਕ ਹੈ, ਸਾਡੇ ਮੇਨ ਟਰੈਕ ਦਾ ਪਾਰਟ ਹੀ ਹੈ ਉਹ।
ਹਾਂ
ਉਹਦੇ 'ਚ ਸਾਡੀ ਮਤਲਬ ਥੋੜ੍ਹੀ ਬਹੁਤੀ ਕੰਡੀਸ਼ਨਿੰਗ ਅਸੀਂ ਉੱਥੇ ਮਤਲਬ ਟਰੈਕ 'ਤੇ ਕਰਦੇ ਹਾਂ। ਬਾਕੀ ਉੱਧਰਲੇ ਜਿਹੜੇ ਬੱਚੇ ਆ ਜੂਡੋ ਜਿਮਨਾਸਟਿਕ ਜਿਹਨਾਂ ਦਾ ਸੈਂਟਰ ਉੱਧਰ ਹੀ ਹੈ, ਉਹ ਨੈਚੁਰਲੀ ਨੈਚੁਰਲੀ ਤਾਂ ਉਹਨਾਂ ਨੇ ਉਹੀ ਟਰੈਕ ਯੂਜ਼ ਕਰਨਾ ਉਹਨਾਂ ਨੇ ਨਾ, ਅਤੇ ਉਹ ਪੱਟਿਆ ਨਹੀਂ ਗਿਆ ਟਰੈਕ। ਇਹਦੇ ਵਿੱਚ ਇਹ ਆ ਵੀ ਉਹਨਾਂ ਨੇ ਕਿਤੇ ਰਾਤ ਨੂੰ ਜਦੋਂ ਐਡਾ ਵੱਡਾ ਪ੍ਰੋਗਰਾਮ ਹੁੰਦਾ ਆ, ਉਹਦੇ 'ਚ ਕੋਈ ਨਾ ਕੋਈ ਅਣਗਹਿਲੀ ਹੋ ਜਾਂਦੀ ਹੈ ਕਿਸੇ ਨਾ ਕਿਸੇ ਬੰਦੇ ਤੋਂ, ਕਿਉਂਕਿ ਉਹਨਾਂ ਦੇ ਜਿਹੜੇ ਕਹਿ ਲਓ ਵੀ ਸੋ ਕਾਲਡ ਕਹਿ ਲਓ, ਜਿਹੜੇ ਉਹਨਾਂ ਦੇ ਇੰਪਲੋਈਜ਼ ਕਹਿ ਲਓ ਜਾਂ ਜਿਨ੍ਹਾਂ ਨੇ ਉਹ ਕੰਮ ਕੀਤਾ ਉੱਥੇ, ਉਹਨਾਂ ਨੇ ਰਾਤ ਨੂੰ ਆਪਣੇ ਵੱਲੋਂ ਤਾਂ ਅੱਗ ਸੇਕੀ, ਅੱਗ ਸੇਕੀ ਟਰੈਕ ਦੇ ਉੱਤੇ ਲੱਕੜਾਂ ਨਾਲ ਅੱਗ ਬਾਲ ਕੇ ਸੇਕਤੀ, ਉਹਨਾਂ ਉਹਨਾਂ ਪੈਚ ਦੇ ਵਿੱਚ ਉਹ ਮਤਲਬ ਕਹਿ ਲਓ ਵੀ ਟਰੈਕ ਸੜ ਗਿਆ।
ਹੂੰ ਹੂੰ
ਅਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਸਾਨੂੰ ਜਦੋਂ ਆਹ ਨਵਾਂ ਟਰੈਕ ਬਣਿਆ, ਇਹਦੇ ਵਿੱਚ ਸਾਨੂੰ ਸਪੈਸ਼ਲੀ ਕਿਹਾ ਗਿਆ ਵੀ ਇਹ ਟਰੈਕ ਨੂੰ ਅੱਗ ਤੋਂ ਜ਼ਰੂਰ ਬਚਾਉਣਾ ਹੈ, ਕਿਉਂਕਿ ਇਹਦੇ ਥੱਲੇ ਜਿਹੜਾ ਮਤਲਬ ਸੋਲੂਸ਼ਨ ਕਹਿ ਲਓ ਜਾਂ ਲਿਕੁਇਡ ਕਹਿ ਲਓ ਜਾਂ ਉਹਨੂੰ ਬਾਈਂਡਰ ਕਹਿੰਦੇ ਆ, ਜਿਹੜਾ ਯੂਜ਼ ਹੁੰਦਾ, ਉਹ ਮਤਲਬ ਅੱਗ ਨੂੰ ਬਹੁਤ ਛੇਤੀ ਫੜਦਾ।
ਹੂੰ
ਅਤੇ ਜੇ ਉਹ ਟਰੈਕ ਜ਼ਿਆਦਾ ਪੁਰਾਣਾ ਨਾ ਹੁੰਦਾ, ਜਿੱਦਾਂ ਉਹ ਹੁਣ ਉਹਦਾ ਕਹਿ ਲਓ ਵੀ ਉਹ ਜਿਹੜਾ ਲਿਕੁਇਡ ਆ ਜਾਂ ਬਾਈਂਡਰ ਆ, ਉਹ ਮਤਲਬ ਐਕਸਪਾਇਰ ਹੀ ਹੋ ਚੁੱਕਾ ਹੋਣਾ, ਕਿਉਂਕਿ ਉਹ ਟਰੈਕ ਵੀ ਦੋ ਹਜ਼ਾਰ ਇੱਕ ਦਾ ਲੱਗਾ ਹੋਇਆ, ਅਤੇ ਨਹੀਂ ਤਾਂ ਫਿਰ ਉਹ ਸਾਰੇ ਟਰੈਕ ਨੂੰ ਵੀ ਅੱਗ ਲੱਗ ਸਕਦੀ ਸੀ। ਜੇ ਮਤਲਬ ਆਪਾਂ ਇੱਦਾਂ ਦੀ ਅਣਗਹਿਲੀ ਕਰਦੇ ਹਾਂ ਤਾਂ ਜ਼ਿਆਦਾ ਵੀ ਨੁਕਸਾਨ ਹੋ ਜਾਂਦਾ ਕਈ ਵਾਰ।
ਅਤੇ ਇਹਦੇ 'ਚ ਇਹ ਹੈ ਵੀ ਪ੍ਰਸ਼ਾਸਨ ਨੇ ਤਾਂ ਆਪਣੇ ਵੱਲੋਂ ਮਤਲਬ ਸਾਨੂੰ ਮਤਲਬ ਅਸੀਂ ਧੰਨਵਾਦੀ ਹਾਂ ਡੀ ਐਸ ਓ ਸਾਹਿਬ ਵੱਲੋਂ ਵੀ, ਅਸੀਂ ਆਪਣੇ ਵੱਲੋਂ ਵੀ, ਕਿਉਂਕਿ ਉਹ ਮੇਨ ਟਰੈਕ ਜਾਂ ਮੇਨ ਸਟੇਡੀਅਮ ਯੂਜ਼ ਕਰਨ ਨੂੰ ਕਹਿ ਰਹੇ ਸੀਗੇ। ਸਾਨੂੰ ਵੀ ਸੀ ਸ਼ਾਇਦ ਵੀ ਸੀ ਐਮ ਸਾਹਿਬ ਵੱਲੋਂ, ਜਿੱਦਾਂ ਅੱਗੇ ਸੀ ਐਮ ਸਾਹਿਬ ਨੇ ਛੱਬੀ ਜਨਵਰੀ ਅਤੇ ਪੰਦਰਾਂ ਅਗਸਤ ਦਾ ਪ੍ਰੋਗਰਾਮ ਇੱਥੇ ਬੰਦ ਕਰਾਇਆ ਹੋਇਆ, ਕਹਿ ਕੇ ਵੀ ਸਪੋਰਟਸ ਤੋਂ ਇਲਾਵਾ ਕੋਈ ਫੰਕਸ਼ਨ ਸਿੰਥੈਟਿਕ ਟਰੈਕ 'ਤੇ ਨਹੀਂ ਹੋਊਗਾ। ਅਤੇ ਪਰ ਫਿਰ ਵੀ ਸਾਨੂੰ ਉਹਨਾਂ ਦੀ ਟੀਮ ਵੱਲੋਂ ਕਿਹਾ ਜਾ ਰਿਹਾ ਸੀ ਦਿਲਜੀਤ ਸਰ ਦੀ ਵੀ ਅਸੀਂ ਸਾਡੀ ਸੀ ਐਮ ਸਾਹਿਬ ਨਾਲ ਗੱਲ ਹੋ ਗਈ ਹੈ। ਅਤੇ ਫਿਰ ਚਲੋ ਸਾਹਿਬ ਨੇ, ਡੀ ਐਸ ਓ ਸਾਹਿਬ ਨੇ ਡੀ ਸੀ ਸਾਹਿਬ ਦੇ ਆਫਿਸ ਵੀ ਗੱਲ ਕੀਤੀ, ਅਸੀਂ ਸੁਨੇਹਾ ਪਹੁੰਚਾਇਆ, ਜਾਂ ਸਰ ਪ੍ਰਸ਼ਾਸਨ ਨੇ ਆਪ ਹੀ, ਕਿਉਂਕਿ ਸਮਾਰਟ ਸਿਟੀ ਦੇ ਵਿੱਚ ਬਣਿਆ, ਪ੍ਰਸ਼ਾਸਨ ਦੇ ਥਰੂ ਹੀ ਬਣਿਆ ਟਰੈਕ ਨਾ, ਅਤੇ ਨਵੇਂ ਟਰੈਕ ਤਾਂ ਸੋ ਸੋ ਮਤਲਬ ਕਹਿ ਲਓ ਵੀ ਮਨਾ ਹੀ ਕਰਤਾ ਵੀ ਨਹੀਂ ਹੋਇਆ ਇੱਥੇ ਸ਼ੋਅ ਨਾ। ਜੇ ਇੱਥੇ ਹੁੰਦਾ ਤਾਂ ਇਹ ਹੋਰ ਵੱਡਾ ਨੁਕਸਾਨ ਹੋ ਜਾਣਾ ਸੀ ਜੇ ਮੇਨ ਟਰੈਕ ਦੇ ਵਿੱਚ ਸਾਡੇ ਹੁੰਦਾ ਨਾ, ਕਿਉਂਕਿ ਇਹ ਟਰੈਕ ਬਣਨ ਨੂੰ ਤਾਂ ਅਜੇ ਛੇ ਮਹੀਨੇ ਵੀ ਨਹੀਂ ਹੋਏ ਅਤੇ ਕਹਿ ਲਓ ਪਹਿਲਾਂ ਹੀ ਚੌਵੀ ਸਾਲ ਬਾਅਦ ਟਰੈਕ ਬਣਿਆ ਇਹ। ਅਤੇ ਉਹ ਟਰੈਕ ਵੀ ਸਾਡਾ ਮਤਲਬ ਇਹਦਾ ਪਾਰਟ ਹੀ ਹੈ। ਅਤੇ ਉਹ ਜਿਹੜਾ ਹੁਣ ਪੈਚ ਲੱਗੂਗਾ ਉਹ ਉੱਦਾਂ ਦੀ ਗੱਲ ਤਾਂ ਨਹੀਂ ਬਣਨੀ। ਜਦੋਂ ਵੀ ਉਸ ਬੱਚੇ ਦਾ ਉੱਥੇ ਪੈਰ ਆਊਗਾ, ਉਹ ਇੱਕ ਔਕਵਰਡ ਜਿਹੀ ਫੀਲਿੰਗ ਦਊਗਾ। ਅਤੇ ਮਤਲਬ ਹੁਣ ਜੇ ਪ੍ਰੋਪਰ ਪੂਰਾ ਟਰੈਕ ਬਣੂਗਾ ਉਹ ਤਾਂ ਫਿਰ ਕੋਸਟ ਹੀ ਕੁਛ ਹੋਰ ਹੋ ਜਾਣੀ ਹੈ। ਪਰ ਜਿੱਦਾਂ ਡੀ ਐਸ ਓ ਸਾਹਿਬ ਨੇ ਦੱਸਿਆ।